भाई अमृतपाल दी फोटो ਲਾਉਣੀ ਚਾਰ ਗ੍ਰਾਮ ਤੇ ਪ੍ਰੈਸ ਕਾਨਫਰੰਸ ਕਰਨੀ ਇੱਕ ਕੈਰੇਕਟਰ ਨੂੰ ਪੰਜਾਬ ਚ ਖਤਮ ਕਰਨਾ ਚਾਹੁੰਦੇ ਨੇ ਮੈਂ 32 ਸਾਲ ਦੀ ਪ੍ਰੈਕਟਿਸ ਅੱਜ ਤੱਕ ਨਹੀਂ ਵੇਖਿਆ ਕਿ 4 ਗ੍ਰਾਮ ਆਈਸ ਡਰੱਗ ਦੇ ਵਿੱਚ ਐਸਐਸਪੀ ਬੈਠ ਕੇ ਪ੍ਰੈਸ ਕਾਨਫਰੰਸ ਕਰਦਾ ਇਹਨਾਂ ਦੀ ਸਟੋਰੀ ਕੋਈ ਹੁੰਦੀ ਕਿ ਪੁਲਿਸ ਆ ਰਹੀ ਸੀ ਬੰਦਾ ਤੁਰਿਆ ਆਉਂਦਾ ਸੀ ਪੁਲਿਸ ਪਾਰਟੀ ਨੂੰ ਦੇਖ ਕੇ ਬੰਦਾ ਪਿਸ਼ਾਬ ਕਰਨ ਲੱਗਿਆ ਪੁਲਿਸ ਨੇ ਕਾਬੂ ਕਰ ਲਿਆ ਠੜ ਦੇ ਘਰੋਂ ਨੇ ਠੜ ਦੇ ਕਿਤੋਂ ਹੋਰ ਨੇ ਕਹਾਣੀ ਇੱਕੋ ਬਣਦੀ ਮੀਡੀਆ ਪੁੱਛਦਾ ਕਿ ਇਹ ਭਾਈ ਅਮਰਤਪਾਲ ਦਾ ਕੀ ਲੱਗਦਾ ਤਾਂ ਅਫੀਸਰ ਕਹਿ ਰਿਹਾ ਇਹਦੇ ਬਾਰੇ ਮੈਨੂੰ ਪਤਾ ਨਹੀਂ ਇਨਵੈਸਟੀਗੇਸ਼ਨ ਹੁਣ ਜੇ ਉਹਦੇ ਬਾਰੇ ਪਤਾ ਨਹੀਂ ਤੇ ਫਿਰ 4 ਗ੍ਰਾਮ ਦੇ ਮਗਰ ਪ੍ਰੈਸ ਕਾਨਫਰੰਸ ਕਿਉਂ ਸਾਡਾ ਜੀ ਕਰੇ ਤੇ ਮੀਡੀਆ ਸਾਡਾ ਰੋੜਾ ਪਾਉਂਦਾ ਕਿ ਇਹ ਤਾਂ ਏਜੰਸੀਆਂ ਦੇ ਬੰਦੇ ਨੇ ਹੁਣ ਜੇ ਉਹ ਏਜੰਸੀਆਂ ਦਾ ਬੰਦਾ ਹੈ ਤੈਨੂੰ ਜੇਲ੍ਹ ਚ ਕਿਉਂ ਰੱਖਿਆ ਜੇ ਉਹ ਏਜੰਸੀਆਂ ਦਾ ਬੰਦਾ ਹੈ ਤੇ ਉਹਦੇ ਭਰਾ ਤੇ ਕੇਸ ਕਿਉਂ ਇਹ ਕੰਡਾ ਵਗੈਰਾ ਵੀ ਦਿਖਾ ਰਹੇ ਨੇ ਹੁਣ ਕੰਡਾ ਕੀ ਦੱਸਦਾ ਸੀ ਉਹ ਤੋਲ ਕੇ ਪੀ ਰਿਹਾ ਯਾਰ 4 ਗ੍ਰਾਮ ਨੂੰ ਤਾਂ ਇੱਥੇ ਮੇਰੇ ਦਿੱਕਤ ਵਿੱਚ ਕਿਸੇ ਐਸਐਯੂ ਨੇ ਫੋਟੋ ਨਹੀਂ ਕਰਾਈਏ ਡਿਫਾਰਮੇਸ਼ਨ ਦਾ ਬੰਦਾ ਤੁਸੀਂ ਕਿਵੇਂ ਉਹ ਨਾਲ ਟ੍ਰੈਂਗਲ ਕਰ ਰਹੇ ਤੁਸੀਂ ਉਸ ਬੰਦੇ ਨੂੰ ਤੁਸੀਂ ਦੇਖੋ ਉਸ ਕੈਰੇਕਟਰ ਨੂੰ ਖਤਮ ਕਰਨ ਦੇ ਲਈ ਪੰਜਾਬ ਦੇ ਅੰਦਰ ਕਿੰਨੇ ਵੱਡੇ ਪੱਧਰ ਦੀ ਸਾਜ਼ਿਸ਼ ਚੱਲ ਰਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੈਂ ਸ੍ਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ ਆਰਐਮਬੀ ਟੈਲੀਵਿਜ਼ਨ ਮੈਂਬਰ ਆਫ ਪਾਰਲੀਮੈਂਟ ਅਮਰਿਤਪਾਲ ਸਿੰਘ ਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਹਰਪੀ ਸਿੰਘ ਨੂੰ ਇਸ ਮਸਲੇ ਤੇ ਅਸੀਂ ਸੀਨੀਅਰ ਐਡਵੋਕੇਟ ਹਰਪਾਲ ਸਿੰਘ ਖਾਰਾ ਤੋਂ ਜਾਣਾਂਗੇ ਵੀ ਟੈਕਨੀਕਲ ਪੁਆਇੰਟ ਕੀ ਹੈਗੀ ਹੈ ਕੀ ਇਸ ਮਸਲੇ ਤੇ ਅੱਗੇ ਹੋ ਸਕਦਾ ਹੈ ਸਵਾਗਤ ਕਰਦਾ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਤੇ ਕਿਵੇਂ ਦੇਖਦું ਪੂਰਾ ਰੌਲਾ ਪਿਆ ਹੋਇਆ ਹੈ ਮੀਡੀਆ ਜਿਹੜੇ ਚੈਨਲ ਆ ਚਲਾ ਰਹੇ ਹੈ ਵੀ ਭਾਈ ਅਮਰਿਤਪਾਲ ਸਿੰਘ ਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਨਸ਼ੇ ਦੀ ਹਾਲਤ ਚ ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਪਹਿਲੀ ਗੱਲ ਤਾਂ ਸਾਨੂੰ ਇਹ ਨਹੀਂ ਅੱਜ ਤੱਕ ਪਤਾ ਲੱਗਿਆ ਕਿ ਇਹ ਪਰਿਵਾਰ ਹੈ ਕੌਣ ਹੈ। ਹੂੰ ਇਹ ਪਰਿਵਾਰ ਕੌਣ ਹੈ? ਪਰਿਵਾਰ ਨਾਲ ਗੱਲ ਕਿਵੇਂ ਕਰਨੀ ਹੈ ਸਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ। ਹੂੰ ਸਾਡਾ ਜੀ ਕਰੇ ਤੇ ਮੀਡੀਆ ਸਾਡਾ ਰੋੜਾ ਪਾਉਂਦਾ ਕਿ ਇਹ ਤਾਂ ਏਜੰਸੀਆਂ ਦੇ ਬੰਦੇ ਨੇ। ਹੂੰ ਹੁਣ ਜੇ ਉਹ ਏਜੰਸੀਆਂ ਦਾ ਬੰਦਾ ਹੈ ਤੇ ਉਹਨੂੰ ਜੇਲ੍ਹ 'ਚ ਕਿਉਂ ਰੱਖਿਆ? ਹੂੰ ਜੇ ਉਹ ਏਜੰਸੀਆਂ ਦਾ ਬੰਦਾ ਹੈ ਤੇ ਉਹਦੇ ਭਰਾ ਤੇ ਕੇਸ ਕਿਉਂ? ਜੇ ਉਹ ਏਜੰਸੀਆਂ ਦਾ ਬੰਦਾ ਨਹੀਂ ਤੇ ਫਿਰ ਉਹਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ। ਸੋ ਇਸ ਕੈਰੈਕਟਰ ਨੂੰ ਇਨੀ ਬੁਰੀ ਤਰ੍ਹਾਂ ਭੰਡਣਾ ਦੇਖੋ ਇਲੈਕਸ਼ਨਾਂ ਤੋਂ ਪਹਿਲਾਂ ਕੀ ਚੱਲ ਰਿਆ ਸੀ ਉਹਨੀਆਂ ਆਡੀਓ ਚੱਲ ਰਹੀਆਂ ਸੀ ਉਹਦੇ ਅੰਦਰ ਲੀਆਂ ਗਰੁੱਪਾਂ ਜਿਹੜੇ ਕਹਿੰਦੇ ਗਰੁੱਪ ਬਣੇ ਹੋਏ ਨੇ ਉਹਨੀਆਂ ਗੱਲਾਂ ਬਾਹਰ ਚਲਾ ਰਹੇ ਸੀ ਪਰ ਜਦ ਇਲੈਕਸ਼ਨ ਬੰਦ ਹੋ ਜਾਂਦੇ ਨੇ ਤਾਂ ਸਾਰੀਆਂ ਗੱਲਾਂ ਖਤਮ ਹੋ ਜਾਂਦੀਆਂ ਫਿਰ ਅਗਲੀ ਕਾਰਵਾਈ ਚੱਲ ਪੈਂਦੀ ਹੈ ਅਗਲੀ ਕਾਰਵਾਈ 'ਚ ਕੀ ਹੈ ਕੀ ਉਹ ਖਾਲਸਾ ਦਾ ਨਾਂ ਲੈਂਦਾ ਜਾਂ ਨਹੀਂ ਲੈਂਦਾ ਉਹ ਇਸ਼ੂ ਵੀ ਸੌਲਵ ਹੁੰਦਾ ਹੈ ਉਹ ਲੋਕ ਫਿਰ ਨਹੀਂ ਪਿੱਛੇ ਚੱਲਦੇ ਉਸ ਇਸ਼ੂ ਦੇ ਤਾਂ ਹੁਣ ਜਿਹੜਾ ਇਸ਼ੂ ਹੈ ਉਹ ਉਹਦੇ ਭਰਾ ਦੇ ਡਰਗ ਪਰੇ ਹੁਣ ਮੈਂ ਤੁਹਾਨੂੰ ਦੂਜੀ ਗੱਲ ਨਾਰਮਲ ਦੱਸਣਾ ਜੇ ਕਿਸੇ ਫੈਮਲੀ ਦੇ ਵਿੱਚੋਂ ਕਿਸੇ ਮੈਂਬਰ ਕੋਈ ਰੈਸਟ ਹੋ ਜਾਂਦਾ ਹੈ ਕਿ ਅਸੀਂ ਉਹ ਸਾਰੀ ਫੈਮਲੀ ਦੀਆਂ ਫੋਟੋ ਲਾਉਣੇ ਹੁੰਦੇ ਆ ਬੜੀਆ ਸ਼ਰਮ ਵਾਲੀ ਗੱਲ ਹੈ ਕਿ ਪੰਜਾਬ ਦਾ ਮੀਡੀਆ ਅਜੇ ਇੰਡੀਆ ਦਾ ਨੈਸ਼ਨਲ ਮੀਡੀਆ ਵੀ ਲਾਵੇਗਾ ਸ਼ਾਇਦ ਲਾਜ ਦਿੱਤੀਆਂ ਹੋਣਾਂ ਨੇ ਤਾਂ ਉਹਦੇ ਭਰਾ ਦੇ ਨਾਲ ਪਾਈ ਅਮਰਤਪਾਲ ਦੀ ਫੋਟੋ ਲਾਤੀ ਉਹ ਏਜੰਸੀਆਂ ਦਾ ਬੰਦਾ ਨਾਲੀਓ ਦੀ ਡਰੱਗ 'ਚ ਫੋਟੋ ਲਾ ਰਹੇ ਹਾਂ ਅਸੀਂ ਤੁਸੀਂ ਦੇਖੋ ਉਸ ਕੈਰੈਕਟਰ ਨੂੰ ਖਤਮ ਕਰਨ ਦੇ ਲਈ ਪੰਜਾਬ ਦੇ ਅੰਦਰ ਕਿੰਨੇ ਵੱਡੇ ਪੱਧਰ ਦੀ ਸਾਜ਼ਿਸ਼ ਚੱਲ ਰਹੀ ਹੈ ਇੱਕ ਤਾਂ ਪੁਆਇੰਟ ਹੋ ਗਿਆ ਇਹ ਦੂਸਰਾ ਮੈਂ 32 ਸਾਲ ਦੀ ਪ੍ਰੈਕਟਿਸ ਅੱਜ ਤੱਕ ਨਹੀਂ ਵੇਖਿਆ ਕਿ 4 ਗ੍ਰਾਮ ਆਈਸ ਡਰੱਗ ਦੇ ਵਿੱਚ ਐਸਐਸਪੀ ਬੈਠ ਕੇ ਪ੍ਰੈਸ ਕਾਨਫਰੰਸ ਕਰਦਾ ਹੈਵੀ ਰਿਕਵਰੀ ਜਿਹੜੀ ਕਿਤੇ ਪੰਜਾਬ ਚ ਜਾਂ ਸਾਲ ਚ ਜਾਂ ਦੋ ਚਾਰ ਵਾਰ ਫੜੀ ਜਾਵੇ ਤਾਂ ਕਿਸੇ ਡਿਸਟ੍ਰਿਕਟ ਦਾ ਐਸਐਸਪੀ ਉਹ ਕਾਨਫਰੰਸ ਕਰਦਾ ਹੁੰਦਾ ਪਰ 4 ਗ੍ਰਾਮ ਦੇ ਵਿੱਚ ਮੈਂ ਪਹਿਲੀ ਵਾਰ ਦੇਖਿਆ ਹੁਣ ਕ੍ਰਾਸ ਉਥੇ ਕੀ ਹੈ মিডিਆ ਪੁੱਛਦਾ ਹੈ ਕਿ ਇਹ ਭਾਈ ਅਮਰਤਪਾਲ ਦਾ ਕੀ ਲੱਗਦਾ ਤਾਂ ਅਫੀਸਰ ਕਹਿ ਰਿਹਾ ਇਹਦੇ ਬਾਰੇ ਮੈਨੂੰ ਪਤਾ ਨਹੀਂ ਇਨਵੈਸਟੀਗੇਸ਼ਨ ਨਹੀਂ ਹੁਣ ਜੇ ਉਹਦੇ ਬਾਰੇ ਪਤਾ ਨਹੀਂ ਤੇ ਫਿਰ 4 ਗ੍ਰਾਮ ਦੇ ਮਗਰ ਪ੍ਰੈਸ ਕਾਨਫਰੰਸ ਕਿਉਂ ਕੱਲ ਨੂੰ ਇੱਕ ਮਾਰਚ ਚੱਲਣਾ ਸੀ ਹੁਣ ਮਾਰਚ ਨੂੰ ਵੀ ਰੋਕਣਾ ਸੀ ਸਿੱਖਾਂ ਨੂੰ ਬਦਨਾਮ ਵੀ ਕਰਨਾ ਹੈ ਕਿਉਂਕਿ ਅਸੀਂ ਕਹਿ ਚੁੱਕਿਆ ਕਿ ਇੱਕ ਅਕਾਲੀ ਦਲ ਉੱਥੋਂ ਪੈਦਾ ਹੋਣਾ ਹੈ ਤਾਂ ਪੰਜਾਬ ਦੀਆਂ ਜਿੰਨੀਆਂ ਪਾਰਟੀਆਂ ਨੇ ਇੱਕ ਤਰਥੱਲੀ ਮੱਚੀ ਹੋਈ ਹੈ ਕਿ ਕਿਸ ਤਰੀਕੇ ਨਾਲ ਕਿਤੇ ਇਹ ਨਾ ਹੋਵੇ ਕਿ ਅਕਾਲੀ ਦਲ ਦੀ ਸ਼ੁਰੂਆਤ ਉੱਥੋਂ ਖਡੂਰ ਸਾਹਿਬ ਤੋਂ ਹੋ ਜਾਈ ਤਾਂ ਹੁਣ ਉਸ ਕੈਰੈਕਟਰ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ ਹੁਣ ਤੁਸੀਂ ਮੈਨੂੰ ਦੱਸੋ ਕਿਸੇ ਦੇ ਬ੍ਰਦਰ ਤੇ ਪਰਚਾ ਦਰਜ ਹੋਵੇ ਜਾਂ ਕਿਸੇ ਦੇ ਫਾਦਰ ਤੇ ਪਰਚਾ ਦਰਜ ਹੋਵੇ ਤੇ ਅਸੀਂ ਉਹਦੇ ਪਰਿਵਾਰ ਦੇ ਮੈਂਬਰਾਂ ਦੀ ਫੋਟੋ ਲਾਉਣੇ ਨੇ ਅਸੀਂ ਡੀਫੇਮ ਕਰ ਰਹੇ ਆਂ ਬੰਦਿਆਂ ਨੂੰ ਯਾਰ ਤਾਂ ਮੇਰੀ ਬੇਨਤੀ ਆ ਪੰਜਾਬ ਦੇ ਲੋਕਾਂ ਨੂੰ ਯਾਰ ਜੋ ਮਰਜੀ ਕਰਨ ਲੈ ਪਰ ਆਪ ਦਾ ਸਟੈਂਡ ਤੁਸੀਂ ਉਹੀ ਰੱਖਿਆ ਕਿਉਂਕਿ ਪੰਜਾਬ ਸਰਕਾਰ ਤੇ ਹਿੰਦੁਸਤਾਨ ਦੀ ਜਿਹੜੀ ਹਕੂਮਤ ਹੈ ਉਹ ਐਸ ਵਕਤ ਬਿਲਕੁਲ ਵਰਸਜ ਹੋਈ ਘਲੋਦੀ ਹੈ ਇੱਕ ਵਨ ਸਾਈਡਡ ਨੇ ਉਹ ਕਹਿੰਦੇ ਨੇ ਕਿ ਇਸ ਬੰਦੇ ਨੂੰ ਅਸੀਂ ਪੰਜਾਬ 'ਚ ਉੱਠ ਨਹੀਂ ਦੇਣਾ ਜਿੰਦੇ ਵਿੱਚ ਸਾਰੇ ਹੀ ਨੇ ਉਹਦੇ ਉਲਟ ਇੱਕ ਨਹੀਂ ਉਲਟ ਮੈਂ ਦੇਖ ਚੁੱਕਾ ਹਰ ਬੰਦਾ ਸਰਕਾਰੀ ਹਰ ਬੰਦਾ ਪਾਰਟੀਵਾਦ ਸਾਰੇ ਉੱਠ ਕੇ ਗੱਲਾਂ ਕਰ ਰਹੇ ਨੇ ਜੈਸੇ ਉਹ ਨਾ ਲੀਡਰਾਂ ਦੀਆਂ ਆਪਦੀਆਂ ਕਰਤੂਤਾਂ ਵੇਖੀਏ ਉਹਨਾਂ ਲੀਡਰਾਂ ਦੇ ਰਿਸ਼ਤੇਦਾਰਾਂ ਦੀਆਂ ਗੱਲਾਂ ਵੇਖੀਏ ਤਾਂ ਉਹਨਾਂ ਨੂੰ ਪੰਜਾਬ ਛੱਡ ਦੇਣਾ ਚਾਹੀਦਾ ਪਰ ਭਾਈ ਅਮਰਤਪਾਲ ਦਿਓ ਜਿਹੜੀ 4 ਗ੍ਰਾਮ ਹੈ ਬੜਾ ਇੱਕ ਮਜ਼ਾਕ ਵਾਲਾ ਕੰਮ ਹੈ ਤੁਹਾਨੂੰ ਪਤਾ ਨਹੀਂ 50 ਗ੍ਰਾਮ ਤੋਂ ਉੱਪਰ ਕਮਰਸ਼ੀਅਲ ਤੇ ਇਹ ਨਾਨ ਕਮਰਸ਼ੀਅਲ ਹੈ ਨਾਨ ਕਮਰਸ਼ੀਅਲ ਦੀ ਜਿਹੜੀ ਬੇਲ ਆ ਉਹ ਸੈਸ਼ਨ ਕੋਰਟ ਹੀ ਡਿਸਾਈਡ ਕਰਦੀ ਕਮਰਸ਼ੀਅਲ ਦੀ ਬੇਲ ਆ ਜਿਹੜੀ ਉਹ ਮੇਰੇ ਦੇਖਣ ਦੇ ਵਿੱਚ ਉਹ ਹਾਈ ਕੋਰਟ ਜਾਣੀ ਹੈ ਤਾਂ ਸੋ ਇੰਨੀ ਘੱਟ ਰਿਕਵਰੀ ਨੂੰ ਇੱਕ ਐਸਐਸਪੀ ਪ੍ਰੈਸ ਕਾਨਫਰੰਸ ਕਰੇ ਤਾਂ ਉਹ ਬੜਾ ਇੱਕ ਮਜ਼ਾਕ ਵਾਲੀ ਗੱਲ ਲੱਗਦੀ ਹੈ ਬਾਕੀ ਕੁਝ ਆਰਟੀਕਲ ਵੀ ਦਿਖਾਏ ਨੇ ਮੇਰੇ ਦੇਖਣ ਚ ਤੁਹਾਨੂੰ ਜਿਆਦਾ ਪਤਾ ਹੋਣਾ ਮੈਂ ਪ੍ਰੈਸ ਕਾਨਫਰੰਸ ਵਾਲੀ ਤਾਂ ਨਹੀਂ ਦੇਖੀ ਪਰ ਉਹ ਇੱਕ ਕੰਡਾ ਵਗੈਰਾ ਵੀ ਦਿਖਾ ਰਹੇ ਨੇ ਹੁਣ ਕੰਡਾ ਕੀ ਦੱਸਦਾ ਸੀ ਉਹ ਤੋਲ ਕੇ ਪੀ ਰਿਹਾ ਇਹ ਜਦੋਂ ਕਰਾਸਗਿਆਮੇ ਨੇ ਸਵਾਲ ਆਉਣਗੇ ਨਾ 2-4 ਸਾਲ ਨੂੰ ਉਦੋਂ ਮੈਂ ਤੁਹਾਨੂੰ ਦੱਸੂਗਾ ਕਿ ਕਿੱਥੇ ਖੜਦੇ ਨੇ ਨਾ ਡੋਪ ਟੈਸਟ ਦੀ ਵੀ ਗੱਲ ਕਰਦੇ ਐ ਐਸਐਸਪੀ ਵੀ ਡੋਪ ਟੈਸਟ ਵੀ ਦੋਨਾਂ ਦਾ ਹੋ ਗਿਆ ਵੀ ਇਹ ਪੱਕੇ ਜਿਹੜੇ ਹੈਗੇ ਨਿਸ਼ੇੜੀ ਐ ਇਹ ਸਭ ਦੋ ਬਤਲੇ ਦੇਖੋ ਇਹ ਮੈਟਰ ਆਫ ਐਵਿਡੈਂਸ ਹੈ ਉਹਦੇ ਬਾਰੇ ਆਪਾਂ ਅੱਜ ਗੱਲ ਨਹੀਂ ਕਰ ਸਕਦੇ ਕਿਉਂਕਿ ਉਹ ਡੋਪ ਟੈਸਟ ਕਿਵੇਂ ਲਿਆ ਕਿਉਂਕਿ ਉਹਦੇ ਤੇ ਕਰਾਸ ਆਉਣਾ ਹੁੰਦਾ ਠੀਕ ਹੈ ਨਾ ਪਰ ਉਹਨੂੰ ਇੱਕ ਬੜੀ ਇੱਕ ਹਾਸੇ ਵਾਲੀ ਗੱਲ ਮੈਨੂੰ ਲੱਗੀ ਹੈ ਕਿ ਇੱਕ ਵਰਸਿ ਅੰਮ੍ਰਿਤਪਾਲ ਕੇਸ ਦੇਖਿਆ ਜਾ ਰਿਹਾ ਹੈ। ਅਜਾ ਮੈਨੂੰ ਇਹ ਵੀ ਦੱਸੋ ਟੈਕਨੀਕਲੀ ਵੀ ਜਦੋਂ ਇੱਕ ਨਸ਼ੇੜੀ ਨੂੰ ਮੰਨ ਲਓ ਫੜ ਲੈਂਦੇ ਆ ਨਸ਼ਾ ਕਰਦੇ ਸਮੇਂ ਜਾਂ ਨਸ਼ੇ ਕਰਨ ਤੋਂ ਪਹਿਲਾਂ ਵੀ ਕਰ ਰਿਹਾ ਸੀ ਉਹ ਡੂਪ ਟੈਸਟ ਨਾਲ ਨਾਲ ਹੋ ਜਾਂਦਾ ਜੀ। ਨਹੀਂ ਉਹ ਤਾਂ ਡਾਕਟਰ ਕੋਲ ਲੈ ਕੇ ਜਾਣਾ ਉਹਨਾਂ ਨੇ ਉਹ ਤਾਂ ਯੂਰਨ ਦਾ ਹੁੰਦਾ ਉਹਨਾਂ ਦਾ ਤਾਂ ਸਿਸਟਮ ਅਲੱਗ ਹੈ ਪਰ ਉਸ ਦੇ ਵਿੱਚ ਵੀ ਕ੍ਰੋਸ ਬਹੁਤ ਲੈਂਥੀ ਹੁੰਦੇ ਨੇ ਕ੍ਰੋਸ ਕਰਨਾ ਪੈਂਦਾ ਉਸ ਦੇ ਵਿੱਚ ਫਿਰ ਜਾ ਕੇ ਕਿਵੇਂ ਹੁਣ ਬੁਰੀ ਤਰ੍ਹਾਂ ਸਾਰੀਆਂ ਪਾਰਟੀਆਂ ਹਾਰੀਆਂ ਖੰਡੂਰ ਸਾਹਿਬ ਤੋਂ ਕੀ ਲੱਗਦਾ ਹੈ ਵੀ ਇਹ ਪੰਜਾਬ ਸਰਕਾਰ ਦਾ ਜੀ ਸਾਜ਼ਿਸ਼ ਲੱਗਦੀ ਹੈ ਜਾਂ ਉੱਪਰੋਂ ਵੀ ਕਿਤੇ ਤਾਰ ਹਿਲਦੀ ਹੈ ਦੇਖੋ ਹੈ ਤਾਂ ਸਾਜ਼ਿਸ਼ਾ ਹੁਣ ਇਹ ਤਾਂ ਆਪਾਂ ਨੂੰ ਪਤਾ ਨਹੀਂ ਕਿੰਦੀ ਕਿੰਦੀ ਹੈ ਵਿੱਚ ਇਹਦੇ ਵਿੱਚ ਪਰ ਇੱਕ ਸਾਜ਼ਿਸ਼ ਬੜੇ ਵੱਡੇ ਪੱਧਰ ਦੀ ਚੱਲ ਰਹੀ ਹੈ ਇਸ ਦੇ ਅੰਦਰ ਕਿਉਂਕਿ ਮੈਂ ਤੁਹਾਨੂੰ ਦੱਸ ਰਣਾ ਨਹੀਂ ਅਮਰਤਪਾਲ ਦੀ ਫੋਟੋ ਲਾਉਣੀ ਅਮਰਤਪਾਲ ਦੀ ਫੋਟੋ ਲਾ ਕੇ 4 ਗ੍ਰਾਮ ਤੇ ਪ੍ਰੈਸ ਕਾਨਫਰੰਸ ਹੋਣੀ ਫਿਰ ਉਸ ਦੇ ਵਿੱਚ ਬੜਾ ਵੱਡਾ ਇੱਕ ਸਿਸਟਮ ਚੱਲ ਰਿਹਾ ਹੈ ਜਿਹਨੂੰ ਪਾਰਟੀਆਂ ਵੀ ਨਾਲ ਚਲਾ ਰਹੀਆਂ ਨੇ ਇਹ 4 ਗ੍ਰਾਮ ਨੂੰ ਤਾਂ ਇੱਥੇ ਮੇਰੇ ਦੇਖੇ ਚ ਕਿਸੇ ਐਸਐਸਈ ਨੇ ਫੋਟੋ ਨਹੀਂ ਕਰਾਈ ਇਸ ਦੇ ਵਿੱਚ ਕਾਨੂੰਨ ਮੁਤਾਬਕ ਜਿਵੇਂ ਆਪਾਂ ਕੋਈ ਬੰਦਾ ਫੜਦੇ ਆਂ ਕਿਸੇ ਵੀ ਕ੍ਰਾਈਮ ਦਾ ਹੋਵੇ ਉਹਦੇ ਪਰਿਵਾਰ ਦੀ ਫੋਟੋ ਇਸ ਤਰ੍ਹਾਂ ਲਾ ਸਕਦੇ ਆਪਾਂ ਬਿਲਕੁਲ ਨਹੀਂ ਲਾਉਣੀ ਚਾਹੀਦੀ ਡੀਫੇਮ ਹੈ ਡੈਫਰਮੇਸ਼ਨ ਦਾ ਬੰਦਾ ਤੁਸੀਂ ਕਿਵੇਂ ਉਹ ਨਾਲ ਟ੍ਰੈਂਗਲ ਕਰ ਰਹੇ ਤੁਸੀਂ ਉਸ ਬੰਦੇ ਨੂੰ ਮੈਂ ਤੁਹਾਨੂੰ ਦੱਸਣਾ ਮੈਕਸਿਮਮ ਸਾਡੇ ਕੋਲ ਕੇਸ ਨੇ ਮੈਂ ਇਹਨਾਂ ਨੂੰ ਕਿਤੇ ਐਨਡੀ ਦੇ ਕੇਸਾਂ ਨੂੰ ਅੱਜ ਤੱਕ ਪਲੇਸ ਔਰ ਰਿਕਵਰੀ ਨੂੰ ਮੈਂ ਹਮੇਸ਼ਾ ਹੀ ਝੂਠੀ ਗਿਣਦਾ ਤੁਹਾਨੂੰ ਪਤਾ ਨਹੀਂ ਇਹ ਮੈਕਸਿਮਮ ਇਹਨਾਂ ਦੇ ਕੇਸ ਹੁੰਦੇ ਨੇ ਕਿ ਪੁਲਿਸਪਾਰਟੀ ਖਲੋਤੀ ਸੀ ਅੱਗੋਂ ਮਲਜਮ ਤੁਰਿਆ ਆਉਂਦਾ ਸੀ ਪੁਲਿਸ ਨੂੰ ਵੇਖ ਕੇ ਮਲਜਮ ਪਿਸ਼ਾਬ ਕਰਨ ਲੱਗ ਗਿਆ ਇਹ ਮੈਂ ਨਹੀਂ ਕਹਿ ਰਿਹਾ ਹਾਈ ਕੋਰਟ ਨੇ ਵੀ ਕਈ ਜੱਜਮੈਂਟ ਚ ਲਿਖਿਆ ਹੂੰ ਇਹਨਾਂ ਦੀ ਸਟੋਰੀ ਇੱਕੋ ਹੀ ਹੁੰਦੀ ਹੈ ਕਿ ਪੁਲਿਸ ਆ ਰਹੀ ਸੀ ਬੰਦਾ ਖਲੋਤਾ ਸੀ ਬੰਦਾ ਤੁਰਿਆ ਆਉਂਦਾ ਸੀ ਪੁਲਿਸਪਾਰਟੀ ਨੂੰ ਦੇਖ ਕੇ ਬੰਦਾ ਪਿਸ਼ਾਬ ਕਰਨ ਲੱਗ ਗਿਆ ਪੁਲਿਸ ਨੇ ਕਾਬੂ ਕਰ ਲਿਆ ਫੜਦੇ ਘਰੋਂ ਨੇ ਫੜਦੇ ਕਿਤੇ ਹੋਰ ਨੇ ਤਾਂ ਕਹਾਣੀ ਇੱਕੋ ਬਣਦੀ ਇਹ ਮੈਂ ਨਹੀਂ ਕਹਿ ਰਿਹਾ ਇਹ ਮੇਰੇ ਕੋਲ ਜੱਜਮੈਂਟ ਪਈਆਂ ਨੇ ਉਹਨਾਂ ਵਿੱਚ ਲਿਖਿਆ ਹੋਇਆ ਹੈ ਸਾਰੇ ਪੰਜਾਬ ਦੀ ਇੱਕੋ ਹੀ ਕਹਾਣੀ ਹੈ ਹੁਣ ਤੁਸੀਂ ਦੱਸੋ ਤੁਸੀਂ 100 ਐਫਆਈਆਰ ਚੁੱਕ ਲੋ 90 ਐਫਆਈਆਰ ਪੰਜਾਬ 'ਚ ਕੋਈ ਨਹੀਂ ਐਨਡੀਪੀਐਸ ਦੇ ਅੰਦਰ ਸਰ ਜੋ ਪਲੇਸ ਰਿਕਵਰੀ ਗਲਤ ਹੈ ਤਾਂ ਜੇ ਇਹ ਪਲੇਸ ਰਿਕਵਰੀ ਗਲਤ ਹੈ ਇਟ ਇੰਮ ਸਾਰੀ ਸਾਜ਼ਿਸ਼ ਹੈ ਫਿਰ ਭਾਈ ਅਮਰਤਪਾਲ ਦੀ ਫੋਟੋ ਲਾਉਣੀ ਚਾਰ ਗ੍ਰਾਮ ਤੇ ਪ੍ਰੈਸ ਕਾਨਫਰੰਸ ਕਰਨੀ 4 ਗ੍ਰਾਮ ਤੇ ਪਹਿਲੀ ਵਾਰ ਦੇਖਿਆ ਕਿਸੇ ਹਾਇਰ ਅਥਾਰਟੀ ਨੂੰ ਪ੍ਰੈਸ ਕਾਨਫਰੰਸ ਕਰਦੇ ਹਨ ਸੋ ਇਹ ਡਾਊਟ ਕ੍ਰੀਏਟ ਕਰਦੀ ਹੈ ਇੱਕ ਕੈਰੈਕਟਰ ਨੂੰ ਪੰਜਾਬ ਚ ਖਤਮ ਕਰਨਾ ਚਾਹੁੰਦੇ ਨੇ ਜੇ ਦੂਜੀ ਸਾਈਡ ਤੇ ਦੇਖੀਏ ਕਿਸੇ ਦਾ ਪਰਿਵਾਰ ਦੇ ਵਿੱਚ ਕੋਈ ਜੀ ਇਹ ਇਨਵੋਲਵਮੈਂਟ ਕਿਸੇ ਕੇਸ ਚ ਉਹਨੂੰ ਕਰ ਦਿੱਤੀ ਗਈ ਹੈ ਤਾਂ ਉਸ ਪਰਿਵਾਰ ਨੂੰ ਖਤਮ ਕਰਨ ਦੇ ਲਈ ਜਾ ਉਸ ਚਿਹਰੇ ਨੂੰ ਖਤਮ ਕਰਨ ਦੇ ਲਈ ਇਹ ਬਹੁਤ ਕਨਾਉਣੀ ਹਰਕਤ ਹੈ ਫਿਰ ਉਸ ਬੰਦੇ ਦਾ ਲਿੰਕ ਕੀ ਬਣਦਾ ਮੈਂ ਅੱਗੇ ਵੀ ਕਿਸੇ ਨੂੰ ਕਹਿ ਕੇ ਹਟਿਆ ਸ਼ੁਕਰ ਹੈ ਜਿਵੇਂ ਕਿਤੇ ਉਹ ਲੜਾਈ ਹੋਈ ਐ ਸ਼ਿਵ ਸੈਣਾ ਵਾਲਿਆਂ ਦੀ ਤੇ ਨਿੰਗ ਸਿੰਘਾਂ ਦੀ ਜੇ ਭਾਈ ਅੰਮ੍ਰਿਤਪਾਲ ਬਾਹਰ ਹੁੰਦਾ ਤੇ ਉਹਨਾਂ ਦੀ ਆ ਜਿਹੜੀ ਲੜਾਈ ਲੁਧਿਆਣੇ ਵਾਲੀ ਉਹਦੇ ਖਾਤੇ 'ਚ ਪੈ ਜਾਣੀ ਸੀ ਅੱਜ ਵੀ ਜਿਹੜਾ ਆਹ ਕੇਸ ਉਹ ਵੀ ਉਹਦੇ ਖਾਤੇ 'ਚ ਪੈ ਜਾਣਾ ਸੀ ਮੈਂ ਪੰਜਾਬ ਦੇ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਵੀ ਕਹਿ ਰਿਹਾ ਕਿ ਕ੍ਰਾਈਮ ਉਹਨਾਂ ਹੀ ਪਿੱਛੇ ਚੱਲ ਰਿਹਾ ਜਿੱਦੋਂ ਉਹ ਬਾਹਰ ਆ ਗਿਆ ਜਿੰਨਾ ਕ੍ਰਾਈਮ ਪੰਜਾਬ 'ਚ ਉਹਨਾਂ ਉਹਦੇ ਨਾਂ ਮੜਨਾ ਇਹਨਾਂ ਨੇ ਸੋ ਸਾਨੂੰ ਲੋਕਾਂ ਨੂੰ ਐਸ ਚੀਜ਼ ਤੇ ਬੜਾ ਸਹੀ ਦੇਖਣਾ ਪੈਣਾ ਹੈ ਸੋਚਣਾ ਪੈਣਾ ਇਹਨਾਂ ਸਰਕਾਰਾਂ ਦੇ ਮਗਰ ਲੱਗਣ ਦੀ ਲੋੜ ਨਹੀਂ ਸੀ ਧਰਵਾਜੀ ਸਤਿ ਸ੍ਰੀ ਅਕਾਲ ਅਸੀਂ ਗੱਲਬਾਤ ਕਰ ਰਹੇ ਸੀਗੇ ਹਰਪਾਲ ਸਿੰਘ ਖਾਰਾ ਐਡਵੋਕੇਟ ਨੇ ਉਹਨਾਂ ਨਾਲ ਵੀ ਜੋ ਭਾਈ ਅਮਰਤਪਾਲ ਸਿੰਘ ਦੇ ਭਰਾ ਦੀ ਗ੍ਰਿਫਤਾਰੀ ਹੋਈ ਹੈ ਉਹਦੇ ਕਈ ਤਰ੍ਹਾਂ ਦੇ ਸ਼ੰਕੇ ਨੇ ਡਾਊਟਸ ਨੇ ਹੈਗੇ ਆ ਕਿ ਇੱਕ ਜੇ ਕੋਈ ਬੰਦਾ ਫੜਿਆ ਜਾਂਦਾ ਕ੍ਰਾਈਮ ਕਰਦਾ ਉਹਦੇ ਭਰਾ ਨੂੰ ਉਹਦੇ ਮਾਤਾ ਪਿਤਾ ਨੂੰ ਉਹਦੇ ਪਰਿਵਾਰ ਨੂੰ ਬਦਨਾਮ ਨਹੀਂ ਕੀਤਾ ਜਾ ਸਕਦਾ ਤੇ ਦੂਜੀ ਇਹਨਾਂ ਨੇ ਗੱਲ ਕਹੀ ਹੈ ਵੀ ਜਿਹੜੀ ਅਥਾਰਟੀ ਹੈ ਮੰਨ ਲਓ ਐਸਐਸਪੀ ਹੈ ਜ਼ਿਲ੍ਹੇ ਦੇ ਤਾਂ ਉਹ ਇੰਨੀ ਜਿਹੜੀ ਘੱਟ ਮਾਤਰਾ ਕੋਈ ਫੜੀ ਜਾਂਦੀ ਹੈ ਨਸ਼ੇ ਤੇ ਉਹ ਤੇ ਪਹਿਲੀ ਵਾਰ ਅਸੀਂ ਵੀ ਜਦੋਂ ਅਸੀਂ ਦੇਖਦੇ ਆਂ ਤਾਂ ਪਹਿਲੀ ਵਾਰ ਜਿਹੜਾ ਹੈਗਾ ਪ੍ਰੈਸ ਕਾਨਫਰੰਸ ਕੀਤੀ ਹੈ ਇਹ ਸਾਰੇ ਜਿਹੜੇ ਮਸਲੇ ਆਮ ਸੋਸ਼ਲ ਮੀਡੀਆ ਤੇ ਵੀ ਉੱਠ ਰਹੇ ਆ ਇਹਨਾਂ ਨੇ ਵੀ ਸਾਰੀ ਗੱਲਬਾਤ ਦੱਸੀ ਹੈ ਸਰਾਂ ਦਾ ਬਹੁਤ ਧੰਨਵਾਦ ਬਹੁਤ ਸ਼ੁਕਰੀਆ